ਹਾਂਜੀ, ਸਪੀਚ ਤਾਂ ਚਾਹੀਦੀ ਆ ਵੀ ਅਮਰਨਾਥ ਜੀ ਨੇ ਸਾਡੇ ਲਈ ਸਪੈਸ਼ਲ ਟਿੱਕੀਆਂ ਬਣਾਈਆਂ। ਪੰਚ ਸਾਹਿਬ ਸਾਡੇ।
ਇਹ ਆ ਸਾਡੇ ਸਾਬਕਾ ਪੰਚ ਸਾਹਿਬ ਤੇ ਇਹਨਾਂ ਨੇ ਜਿਹੜੀ ਇਹਨਾਂ ਦੀ ਸ਼ੰਕਰ ਦੇ ਵਿੱਚ ਇੱਕ ਜਿਹੜੀ ਖਾਸ ਜਿਹੜੀ ਗੱਲ ਹੈ ਕਿ ਅੱਜ ਤੋਂ ਕਈ ਸਾਲ ਪਹਿਲਾਂ ਤੋਂ ਜਿਹੜੀਆਂ ਟਿੱਕੀਆਂ ਸ਼ੰਕਰ ਦੇ ਵਿੱਚ ਅਗਰ ਮਸ਼ਹੂਰ ਸੀਗੀਆਂ ਤੇ ਉਹ ਇਹਨਾਂ ਦੇ ਅਮਰਨਾਥ ਹੋਣਾਂ ਦੀਆਂ ਸੀਗੀਆਂ। ਇਸ ਕਰਕੇ ਮੈਂ ਇਹਨਾਂ ਦਾ, ਸੌਰੀ, ਮੈਂ ਇਹਨਾਂ ਤੋਂ ਪਹਿਲਾਂ ਹੀ ਕਹਿ ਦਿੰਦਾ ਕਿ ਛੋਟਾ ਨਾਮ ਵੀ ਲਊਂਗਾ ਕਿ ਇਹਨਾਂ ਨੂੰ ਤਾਂ ਹੀ ਟਿੱਕੀ ਕਿਹਾ ਜਾਂਦਾ। ਪੂਰੇ ਸ਼ੰਕਰ ਦੇ ਵਿੱਚ ਇਹਨਾਂ ਦਾ ਅਮਰਨਾਥ ਨਾਂ ਜਿਹੜਾ ਆ ਉਹ ਬਹੁਤ ਘੱਟ ਜਾਣਦੇ ਆ ਤੇ ਟਿੱਕੀ ਦੇ ਨਾਂ ਤੇ ਜਿਹੜਾ ਆ ਉਹ, ਕਾਰਨ ਉਹਦਾ ਇਹ ਆ ਕਿ ਇਹਨਾਂ ਦੀਆਂ ਟਿੱਕੀਆਂ ਜਿਹੜੀਆਂ ਅੱਜ 10 ਸਾਲ ਬਾਅਦ ਵੀ, ਇੱਧਰ
ਮੈਂ 10 ਸਾਲ ਬਾਅਦ ਟਿੱਕੀ ਖਾਧੀ ਹੈ ਜੀ, ਉਹੀ ਨਜ਼ਾਰਾ, ਉਹੀ ਸਵਾਦ, ਉਹੀ ਚਟਣੀ, ਨਜ਼ਾਰਾ ਬੰਨ੍ਹਤਾ ਜੀ।
ਬਹੁਤ ਵਧੀਆ ਟਿੱਕੀਆਂ ਬਣਾਈਆਂ ਤੇ ਅਸੀਂ ਇਹਨੂੰ ਸਪੈਸ਼ਲੀ ਕੱਲ੍ਹ ਕਿਹਾ ਸੀ ਵੀ ਟਿੱਕੀਆਂ ਬਣਾਓ, ਟਿੱਕੀਆਂ ਅਸੀਂ ਖਾਣੀਆਂ ਚਾਹ ਦੇ ਨਾਲ, ਤੇ ਉਹ ਬਣਾਈਆਂ, ਉਹਦਾ ਚਟਣੀ ਬਣਾਇਆ ਪੁਰਾਣੇ ਡਿਜ਼ਾਈਨ ਦੇ ਹਿਸਾਬ ਨਾਲ।
ਦੇਖੋ, ਇਹ ਹੁੰਦਾ ਹੈ ਕਿ ਇਹਦੇ ਵਿੱਚ ਆਪਾਂ ਕਾਰੀਗਰੀ ਵੀ ਕਹਿ ਸਕਦੇ ਤੇ ਇੱਕ ਜਿਹੜਾ ਹੱਥ ਦਾ ਜਿਹੜਾ ਇਹ ਅਸਲੀ ਹੁਨਰ ਇਹ ਆ ਕਿ ਜਿਹੜਾ 10 ਸਾਲ ਬਾਅਦ ਵੀ ਉਦਾਂ ਹੀ ਯਾਦ ਕੀਤਾ ਜਾਂਦਾ ਹੈ। ਤੇ ਅਸੀਂ ਸਾਰੇ ਜਣੇ ਛਿੰਝ ਕਮੇਟੀ ਵੱਲੋਂ ਮੈਂ
ਇਹਦਾ ਧੰਨਵਾਦ ਕਰਦੇ ਹਾਂ, ਨਾਲੇ ਵਿਆਹ ਦੀਆਂ ਨੂੰ ਵਧਾਈਆਂ ਤੇ ਨਾਲੇ ਆਹ ਛਿੰਝ ਦੀਆਂ ਵਧਾਈਆਂ। ਤੇ ਸਾਡਾ ਮੈਂਬਰ ਵੀ, ਕਮੇਟੀ ਮੈਂਬਰ, ਇਸ ਕਰਕੇ ਅਸੀਂ ਇਹਦਾ ਦੋਹਰਾ ਧੰਨਵਾਦ ਕਰਦੇ ਹਾਂ। ਅਰਦਾਸ ਵੀ ਕਰਦੇ ਹਾਂ ਕਿ ਤੁਹਾਨੂੰ ਹੋਰ ਵਧਾਵੇ ਮਹਾਰਾਜ, ਕਿਉਂ ਜੀ?
ਸਹੀ ਗੱਲ।
ਮੁੰਡਾ ਹੀ ਛੋਟਾ ਜਿਹਾ
ਮੈਨੂੰ ਪਤਾ ਨਹੀਂ। ਤੇ ਹੁਣ ਵਧਾਈਆਂ ਆਈਆਂ ਜੇ ਸਾਡੇ ਪਰਚੀ ਕੱਢ ਦਿਓ ਤੇ ਉਹ ਵੀ ਆਪਾਂ ਫੜਾਉਣੇ ਆ। ਤੇ ਇਸ ਕਰਕੇ
ਇੱਧਰ ਜੱਸਾ ਤੱਖਰ ਜੀ, ਇਹਨਾਂ ਨੇ ਵੀ ਪੂਰੀ ਨਾਲ ਅੱਜ ਸੇਵਾ ਜਿਹੜੀ ਕੀਤੀ ਆ ਸਾਰੇ ਆਏ ਦੇ। ਇੱਧਰ ਸਾਡੇ ਅੰਕਲ ਜੀ ਤੇ
ਭਾਜੀ ਤੁਸੀਂ ਆਏ, ਸਾਰੀ ਛਿੰਝ ਕਮੇਟੀ ਸਾਰਿਆਂ ਦਾ ਤਹਿ ਦਿਲ ਤੋਂ ਸਵਾਗਤ। ਅਮਰਨਾਥ ਭਾਈ ਨੇ ਅੱਜ ਬਹੁਤ ਪਿਆਰ ਨਾਲ ਸਾਰੀ ਕਮੇਟੀ ਨੂੰ ਟਿੱਕੀਆਂ ਬਣਾ ਕੇ ਖਿਲਾਈਆਂ ਤੇ ਸਾਰੇ ਖੁਸ਼ ਆ। ਜੇ ਇਹ ਖੁਸ਼ ਆ ਤੇ ਅਸੀਂ ਵੀ ਖੁਸ਼ ਆ। Thank you.
ਮੁੰਡਾ ਹਟ ਗਿਆ, ਫਿਰ ਮੁੰਡਾ ਤਾਂ ਹੋਰ ਵੱਖਰੀਆਂ ਲੈਣੀਆਂ। ਉਹ ਨਹੀਂ, ਨਹੀਂ, ਬਾਅਦ ਲੈਣੀਆਂ।
ਉਹ ਯਾਰ, ਪ੍ਰਧਾਨ ਜੀ।
ਇਹ ਆ ਸਾਡੇ ਸਾਬਕਾ ਪੰਚ ਸਾਹਿਬ ਤੇ ਇਹਨਾਂ ਨੇ ਜਿਹੜੀ ਇਹਨਾਂ ਦੀ ਸ਼ੰਕਰ ਦੇ ਵਿੱਚ ਇੱਕ ਜਿਹੜੀ ਖਾਸ ਜਿਹੜੀ ਗੱਲ ਹੈ ਕਿ ਅੱਜ ਤੋਂ ਕਈ ਸਾਲ ਪਹਿਲਾਂ ਤੋਂ ਜਿਹੜੀਆਂ ਟਿੱਕੀਆਂ ਸ਼ੰਕਰ ਦੇ ਵਿੱਚ ਅਗਰ ਮਸ਼ਹੂਰ ਸੀਗੀਆਂ ਤੇ ਉਹ ਇਹਨਾਂ ਦੇ ਅਮਰਨਾਥ ਹੋਣਾਂ ਦੀਆਂ ਸੀਗੀਆਂ। ਇਸ ਕਰਕੇ ਮੈਂ ਇਹਨਾਂ ਦਾ, ਸੌਰੀ, ਮੈਂ ਇਹਨਾਂ ਤੋਂ ਪਹਿਲਾਂ ਹੀ ਕਹਿ ਦਿੰਦਾ ਕਿ ਛੋਟਾ ਨਾਮ ਵੀ ਲਊਂਗਾ ਕਿ ਇਹਨਾਂ ਨੂੰ ਤਾਂ ਹੀ ਟਿੱਕੀ ਕਿਹਾ ਜਾਂਦਾ। ਪੂਰੇ ਸ਼ੰਕਰ ਦੇ ਵਿੱਚ ਇਹਨਾਂ ਦਾ ਅਮਰਨਾਥ ਨਾਂ ਜਿਹੜਾ ਆ ਉਹ ਬਹੁਤ ਘੱਟ ਜਾਣਦੇ ਆ ਤੇ ਟਿੱਕੀ ਦੇ ਨਾਂ ਤੇ ਜਿਹੜਾ ਆ ਉਹ, ਕਾਰਨ ਉਹਦਾ ਇਹ ਆ ਕਿ ਇਹਨਾਂ ਦੀਆਂ ਟਿੱਕੀਆਂ ਜਿਹੜੀਆਂ ਅੱਜ 10 ਸਾਲ ਬਾਅਦ ਵੀ, ਇੱਧਰ
ਮੈਂ 10 ਸਾਲ ਬਾਅਦ ਟਿੱਕੀ ਖਾਧੀ ਹੈ ਜੀ, ਉਹੀ ਨਜ਼ਾਰਾ, ਉਹੀ ਸਵਾਦ, ਉਹੀ ਚਟਣੀ, ਨਜ਼ਾਰਾ ਬੰਨ੍ਹਤਾ ਜੀ।
ਬਹੁਤ ਵਧੀਆ ਟਿੱਕੀਆਂ ਬਣਾਈਆਂ ਤੇ ਅਸੀਂ ਇਹਨੂੰ ਸਪੈਸ਼ਲੀ ਕੱਲ੍ਹ ਕਿਹਾ ਸੀ ਵੀ ਟਿੱਕੀਆਂ ਬਣਾਓ, ਟਿੱਕੀਆਂ ਅਸੀਂ ਖਾਣੀਆਂ ਚਾਹ ਦੇ ਨਾਲ, ਤੇ ਉਹ ਬਣਾਈਆਂ, ਉਹਦਾ ਚਟਣੀ ਬਣਾਈ ਪੁਰਾਣੇ ਡਿਜ਼ਾਈਨ ਦੇ ਹਿਸਾਬ ਨਾਲ।
ਦੇਖੋ, ਇਹ ਹੁੰਦਾ ਹੈ ਕਿ ਇੱਕ ਇਹਦੇ ਵਿੱਚ ਆਪਾਂ ਕਾਰੀਗਰੀ ਵੀ ਕਹਿ ਸਕਦੇ ਤੇ ਇੱਕ ਜਿਹੜਾ ਹੱਥ ਦਾ ਜਿਹੜਾ ਇਹ ਅਸਲੀ ਕਿ ਜਿਹੜਾ 10 ਸਾਲ ਬਾਅਦ ਵੀ ਉਦਾਂ ਹੀ ਯਾਦ ਕੀਤਾ ਜਾਂਦਾ ਆ।
ਕਲਾ, ਕਲਾ ਆ।
ਤੇ ਅਸੀਂ ਸਾਰੇ ਜਣੇ ਛਿੰਝ ਕਮੇਟੀ ਵੱਲੋਂ ਮੈਂ
ਇਹਦਾ ਧੰਨਵਾਦ ਕਰਦੇ ਆ, ਨਾਲੇ ਵਿਆਹ ਦੀਆਂ ਨੂੰ ਵਧਾਈਆਂ ਤੇ ਨਾਲੇ ਆਹ ਛਿੰਝ ਦੀਆਂ ਵਧਾਈਆਂ। ਤੇ ਸਾਡਾ ਮੈਂਬਰ ਵੀ ਕਮੇਟੀ ਮੈਂਬਰ, ਇਸ ਕਰਕੇ ਅਸੀਂ ਇਹਦਾ ਦੋਹਰਾ ਧੰਨਵਾਦ ਕਰਦੇ ਆ। ਅਰਦਾਸ ਵੀ ਕਰਦੇ ਹਾਂ ਕਿ ਤੁਹਾਨੂੰ ਹੋਰ ਵਧਾਵੇ ਮਹਾਰਾਜ, ਕਿਉਂ ਜੀ?
ਸਹੀ ਗੱਲ। ਮੁੰਡਾ ਹੀ ਛੋਟਾ ਜੰਮ ਗਿਆ।
ਮੈਨੂੰ ਪਤਾ ਜੀ। ਤੇ ਹੁਣ ਵਧਾਈਆਂ ਆਈਆਂ ਜੇ ਸਾਡੇ ਪਰਚੀ ਕੱਢ ਦਿਓ ਤੇ ਉਹ ਵੀ ਆਪਾਂ ਬਣਾਉਣੇ ਆ। ਤੇ ਇਸ ਕਰਕੇ ਕਿੰਨੀ
ਇੱਧਰ ਜੱਸਾ ਤੱਖਰ ਜੀ, ਇਹਨਾਂ ਨੇ ਵੀ ਪੂਰੀ ਨਾਲ ਅੱਜ ਸੇਵਾ ਜਿਹੜੀ ਕੀਤੀ ਆ ਸਾਰੇ ਆਇਆਂ ਦੀ। ਇੱਧਰ ਸਾਡੇ ਅੰਕਲ ਜੀ ਤੇ
ਭਾਜੀ ਤੁਸੀਂ ਆਏ, ਸਾਰੀ ਛਿੰਝ ਕਮੇਟੀ ਸਾਰਿਆਂ ਦਾ ਤਹਿ ਦਿਲ ਤੋਂ ਸਵਾਗਤ। ਅਮਰਨਾਥ ਭਾਈ ਨੇ ਅੱਜ ਬਹੁਤ ਪਿਆਰ ਨਾਲ ਸਾਰੀ ਕਮੇਟੀ ਨੂੰ ਟਿੱਕੀਆਂ ਬਣਾ ਕੇ ਖਿਲਾਈਆਂ ਤੇ ਸਾਰੇ ਖੁਸ਼ ਆ। ਜੇ ਇਹ ਖੁਸ਼ ਆ ਤੇ ਅਸੀਂ ਵੀ ਖੁਸ਼ ਆ। Thank you.
ਮੁੰਡਾ ਹਟ ਗਿਆ ਯਾਰ, ਕੋਣ ਫਿਰ ਮੁੰਡਾ ਤਾਂ ਹੋਰ ਵੱਖਰੀਆਂ ਲੈਣੀਆਂ। ਉਹ ਨਹੀਂ, ਨਹੀਂ।
ਉਹ ਯਾਰ, ਪ੍ਰਧਾਨ ਜੀ।
ਬਾਅਦ ਲੈਣੀਆਂ।